ਹੈਗਾ, ਉੱਥੇ ਪਹੁੰਚ ਚੁੱਕੇ ਹਾਂ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬਿਲਕੁਲ ਸੇਮ ਜੋ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ, ਉਸੇ ਤਰ੍ਹਾਂ ਇੱਥੇ ਵੀ ਕੁਰਸੀਆਂ ਜਿਹੜੀਆਂ ਵੱਖ-ਵੱਖ ਐਮਐਲਏਜ਼ ਵਿਧਾਇਕਾਂ ਦੇ ਵਾਸਤੇ ਲਗਾ ਦਿੱਤੀਆਂ ਗਈਆਂ ਨੇ ਤੇ ਸਪੀਕਰ ਸਾਹਿਬ ਤੇ ਹੋਰ ਜਿਹੜੇ ਬੰਦੋਬਸਤ ਜਿਹੜੇ ਸਾਰੇ ਜਿਹੜੇ ਮੁਕੰਮਲ ਕੀਤੇ ਗਏ ਨੇ। ਆ ਤੁਸੀਂ ਦਿਖਾਓ ਜਰਾ ਤਸਵੀਰ ਦੇ ਵਿੱਚ, ਇੱਧਰ ਜ਼ਰਾ, ਇੱਧਰ ਦਿਖਾਓ ਜਰਾ। ਆ ਬਿਲਕੁਲ ਸਾਰੀ ਚੇਅਰਸ ਜਿਹੜੀਆਂ ਸਪੈਸ਼ਲ ਤੌਰ ਤੇ ਅੱਜ ਵਿਧਾਨ ਸਭਾ ਸੈਸ਼ਨ ਦੇ ਵਾਸਤੇ ਲਗਾਈ ਜਾ ਰਹੀਆਂ ਨੇ ਤੇ ਤਿਆਰੀਆਂ ਦਾ ਕੰਮ ਥੋੜ੍ਹਾ ਜਿਹਾ ਕਾਫੀ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ, ਕਿਉਂਕਿ ਸਭ ਨੂੰ ਪਤਾ ਕਿ ਵੀਹ ਤੋਂ ਲੈ ਕੇ ਤੀਹ ਤਰੀਕ ਦੇ ਤੱਕ ਜਿਹੜੇ ਇਸ ਸਮਾਗਮ ਜਿਹੜੇ ਆ, ਫੰਕਸ਼ਨ ਜਿਹੜੇ ਆ ਚਲਾਏ ਜਾਣਗੇ ਤੇ ਸਾਰਾ ਇੰਤਜ਼ਾਮ ਜੋ ਸਰਕਾਰ ਚੰਡੀਗੜ੍ਹ ਤੋਂ ਚਲਾਉਂਦੀ ਹੈ, ਉਹ ਸਾਰੇ ਜਿਹੜੇ ਇੰਤਜ਼ਾਮ ਹੁਣ ਬਿਲਕੁਲ ਸ੍ਰੀ ਅਨੰਦਪੁਰ ਸਾਹਿਬ ਤੋਂ ਹੀ ਇਸ ਜਗ੍ਹਾ ਦੇ ਉੱਤੇ ਚਲਾਏ ਜਾਣਗੇ। ਬਹੁਤ ਵਧੀਆ ਪ੍ਰਬੰਧ ਜਿਹੜੇ ਸਾਹਮਣੇ ਦਿਖਾਓ ਜਿਹੜਾ ਤਸਵੀਰ ਦੇ ਵਿੱਚ ਆ ਪ੍ਰਬੰਧ ਕੀਤੇ ਜਾ ਰਹੇ ਨੇ। ਉੱਪਰ ਜਿਹੜਾ ਪੋਲੀਥੀਨ ਲਗਾਇਆ ਜਾ ਰਿਹਾ ਤਾਂ ਕਿ ਤੇ ਸਾਹਮਣੇ ਸਪੀਕਰ ਦੀ ਜਿਹੜੀ ਕੁਰਸੀ ਹੋਵੇਗੀ ਸਾਹਮਣੇ ਉੱਪਰ ਤੁਸੀਂ ਦੇਖ ਸਕਦੇ ਹੋ ਤਸਵੀਰ ਦੇ ਵਿੱਚ, ਇਸ ਜਗ੍ਹਾ ਦੇ ਉੱਤੇ ਕੁਰਸੀ ਹੋਊਗੀ। ਚਾਰੇ ਪਾਸੇ ਤੇ ਕੀਤਾ ਗਿਆ ਸੇਮ ਸੀਸੀਟੀਵੀ ਕੈਮਰੇਜ਼ ਜਿਹੜੇ ਉਹਦੇ ਪ੍ਰਬੰਧ ਜਿਹੜੇ ਕੀਤੇ ਜਾ ਰਹੇ ਨੇ ਤੇ ਲਗਾਤਾਰ ਜਿਹੜੇ ਆਫੀਸਰ ਸਾਹਿਬਾਨ ਹੈ ਉਹ ਮਤਲਬ ਲਗਾਤਾਰ ਜਿਹੜੇ ਇਸ ਕੰਮ ਦੇ ਜਿਹੜੇ ਸਮਝਾਇਆ ਜਾ ਰਿਹਾ, ਕਿਉਂਕਿ ਵਿਸ਼ੇਸ਼ ਸੈਸ਼ਨ ਜਿਹੜਾ ਚੱਲਣਾ ਹੈਗਾ ਉਹ ਸਾਰਾ ਇਸੇ ਜਗ੍ਹਾ ਦੇ ਉੱਤੇ ਜਿਹੜਾ ਚੱਲੇਗਾ। ਮੈਡਮ ਵੱਲੋਂ ਸਾਰੇ ਸੀਸੀਟੀਵੀ ਕੈਮਰੇ ਦੇ ਇੰਤਜ਼ਾਮ, ਲਾਈਟਸ ਦਾ ਇੰਤਜ਼ਾਮ ਜਿਹੜਾ ਕੀਤਾ ਜਾ ਰਿਹਾ। ਬਿਲਕੁਲ ਡਿਜ਼ਾਈਨ ਜਿਹੜਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਆਪਾਂ, ਬਿਲਕੁਲ ਜੋ ਜਿਵੇਂ ਕਿ ਡਿਜ਼ਾਈਨ ਜਿਹੜਾ ਬਣਾਇਆ ਗਿਆ ਹੈ, ਇਸ ਡਿਜ਼ਾਈਨ ਦੇ ਅਕੋਰਡਿੰਗ ਹੀ ਸਾਹਮਣੇ ਇੱਧਰ ਦਿਖਾਓ ਜਰਾ ਤਸਵੀਰ ਦੇ ਵਿੱਚ ਆ ਸਾਹਮਣੇ ਜਿਹੜਾ ਆ ਸਾਰਾ ਹਾਲ ਜਿਹੜਾ ਪਿੱਛੋਂ ਵਾਟਰਪ੍ਰੂਫ ਲਾਈਟਿੰਗ ਸੈਟਿੰਗ ਸਾਰਾ ਪ੍ਰਬੰਧ ਜਿਹੜਾ ਕੀਤਾ ਹੋਇਆ ਹੈ ਤੇ ਜਿਹੜਾ ਕਿ ਵਿਧਾਨ ਸਭਾ ਸੈਸ਼ਨ ਜਿਹੜਾ ਇੱਥੇ ਚੱਲੇਗਾ। ਇਹ ਸੀ ਸਾਡੀ ਆਰ ਟੀ ਵੀ ਵਨ ਰਾਹੀਂ ਖਾਸ ਰਿਪੋਰਟ। ਧੰਨਵਾਦ। ਬਿਲਕੁਲ।